ਸੰਘਰਸ਼ ਲੜਿਆ ਗਿਆ, ਲੜ ਰਹੇ ਆ ਤਾਂ ਲੜਨਾ ਹੀ ਪੈਣਾ। ਥਾਲੀ ਤੇ ਪਰੋਸ ਕੇ ਸਾਨੂੰ ਕਿਸੇ ਨੇ ਆਜ਼ਾਦੀ ਨਹੀਂ ਦੇਣੀ, ਨਾ ਯੂਕੇ ਨੇ ਦੇਣੀ, ਨਾ ਅਮਰੀਕਾ ਨੇ ਦੇਣੀ, ਨਾ ਕੈਨੇਡਾ ਨੇ, ਨਾ ਆਸਟ੍ਰੇਲੀਆ ਨੇ ਦੇਣੀ, ਕਿਸੇ ਨੇ ਨਹੀਂ ਦੇਣੀ। ਸੰਘਰਸ਼ ਕਰਾਂਗੇ ਤੇ ਸ਼ਾਇਦ ਸਾਡੇ ਸੰਘਰਸ਼ ਨੂੰ ਵੇਖ ਕੇ ਇਹ ਲੋਕ ਸਾਡੇ ਸੰਘਰਸ਼ ਦੀ ਹਮਾਇਤ ਕਰਨ। ਜੇ ਸੰਘਰਸ਼ ਮੱਧਮ ਪੈ ਗਿਆ ਜਾਂ ਸੰਘਰਸ਼ ਖਤਮ ਕਰਤਾ ਜਾਂ ਘਰਾਂ 'ਚ ਬਹਿ ਗਏ ਵੀ ਨਹੀਂ ਜੀ, ਕਦੀ ਦੁਨੀਆ ਦੇ ਵਿੱਚ ਵਰਲਡ ਵਾਰ ਲੱਗਣੀ ਆ, ਉਹਦੇ ਵਿੱਚੋਂ ਮੁਲਕ ਟੁੱਟਣਗੇ, ਉਹਨਾਂ ਮੁਲਕਾਂ ਦੇ ਵਿੱਚੋਂ ਸਾਡਾ ਖਾਲਿਸਤਾਨ ਬਣ ਜਾਣਾ, ਐਵੇਂ ਖਾਲਿਸਤਾਨ ਨਹੀਂ ਬਣਨਾ, ਐਵੇਂ ਖਾਲਿਸਤਾਨ ਕੋਈ ਨਹੀਂ ਛੱਡੇਗਾ।
ਸਿੱਖ ਫੈਡਰੇਸ਼ਨ UK ਵੱਲੋਂ ਸਾਲਾਨਾ ਨੈਸ਼ਨਲ ਸਿੱਖ ਕਨਵੈਨਸ਼ਨ ਗੁਰੂ ਨਾਨਕ ਸਿੱਖ ਗੁਰਦੁਆਰਾ ਸੈਜਲੀ ਸਟਰੀਟ, ਵੁਲਵਰਹੈਂਪਟਨ ਵਿਖੇ ਕਰਵਾਈ ਗਈ। ਇਸ ਮੌਕੇ 26 ਤਰੀਕ ਤੋਂ ਆਰੰਭ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗੁਰਬਾਣੀ ਕੀਰਤਨ ਅਤੇ ਕਥਾ ਵਿਚਾਰਾਂ ਹੋਈਆਂ। ਇਸ ਮੌਕੇ ਦੂਰੋਂ ਨੇੜਿਓਂ ਪਹੁੰਚੀਆਂ ਸਿੱਖ ਸ਼ਖਸੀਅਤਾਂ ਨੇ ਵਿਚਾਰਾਂ ਦੀ ਸਾਂਝ ਪਾਈ।
ਜਿਹੜਾ ਸਾਡਾ ਮੁਲਕ ਬਣਿਆ ਆ, ਅਸੀਂ ਉਹਨੂੰ ਆਜ਼ਾਦ ਕਰਾਉਣਾ। ਮੁਲਕ ਸਾਡਾ ਹੈਗਾ ਆ, ਪਰ ਉਹ ਕਈ ਵਾਰੀ ਜਦੋਂ ਬੰਦਾ ਫਲੋ 'ਚ ਬੋਲਦਾ ਹੁੰਦਾ, ਕਹਿ ਦਿੰਦਾ ਵੀ ਅਸੀਂ ਵੀ ਖਾਲਿਸਤਾਨ ਬਣਾਉਣਾ। ਖਾਲਿਸਤਾਨ ਸਾਡਾ ਹੈਗਾ ਆ, ਉਹ ਤੇ ਕਬਜ਼ਾ ਇਸ ਟਾਈਮ ਇੰਡੀਆ ਦਾ ਹੈ, ਅਸੀਂ ਉਹ ਆਜ਼ਾਦ ਕਰਵਾਉਣਾ ਆ। ਸੋ ਉਹਦੇ ਵਿੱਚ ਅਸੀਂ ਜਾਣਾ। ਸੋ ਉਹਦੇ ਵਿੱਚ ਕੁਰਬਾਨੀਆਂ ਬੇਅੰਤ ਹੋਈਆਂ, ਹੋ ਰਹੀਆਂ ਨੇ ਤੇ ਭਵਿੱਖ 'ਚ ਹੋਣੀਆਂ ਨੇ। ਸੰਘਰਸ਼ ਲੜਿਆ ਗਿਆ, ਲੜ ਰਹੇ ਆ ਤਾਂ ਲੜਨਾ ਹੀ ਪੈਣਾ। ਥਾਲੀ ਤੇ ਪਰੋਸ ਕੇ ਸਾਨੂੰ ਕਿਸੇ ਨੇ ਆਜ਼ਾਦੀ ਨਹੀਂ ਦੇਣੀ, ਨਾ ਯੂਕੇ ਨੇ ਦੇਣੀ, ਨਾ ਅਮਰੀਕਾ ਨੇ ਦੇਣੀ, ਨਾ ਕੈਨੇਡਾ ਨੇ, ਨਾ ਆਸਟ੍ਰੇਲੀਆ ਨੇ ਦੇਣੀ, ਕਿਸੇ ਨੇ ਨਹੀਂ ਦੇਣੀ। ਸੰਘਰਸ਼ ਕਰਾਂਗੇ ਤੇ ਸ਼ਾਇਦ ਸਾਡੇ ਸੰਘਰਸ਼ ਨੂੰ ਵੇਖ ਕੇ ਇਹ ਲੋਕ ਸਾਡੇ ਸੰਘਰਸ਼ ਦੀ ਹਮਾਇਤ ਕਰਨ। ਔਰ ਮੁਲਕ ਸਿਰਫ ਹਮਾਇਤ ਹੀ ਕਰਦੇ ਹੁੰਦੇ ਨੇ। ਉਹ ਬਹੁਤ ਘੱਟ ਮੁਲਕ ਹੁੰਦੇ ਨੇ ਜਿਹੜੇ ਸਿੱਧੇ ਸਿੱਧੇ ਆ ਕੇ ਤੁਹਾਡੇ ਨਾਲ ਮੈਦਾਨੇ ਜੰਗ ਦੇ ਵਿੱਚ ਨਿੱਤਰ ਜਾਂਦੇ। ਅਦਰਵਾਈਜ਼ ਤੁਸੀਂ ਅੱਜ ਦੇ ਮਾਡਰਨ ਵਰਲਡ ਦੀ ਵੀ ਐਗਜ਼ਾਮਪਲ ਲੈ ਲਓ, ਰਸ਼ੀਆ ਯੂਕਰੇਨ ਦਾ ਮਸਲਾ ਤੁਹਾਡੇ ਸਾਹਮਣੇ। ਯੂਕਰੇਨ ਨੂੰ ਕਿੰਨਾ ਬੈਕ ਕੀਤਾ ਗਿਆ ਮੁਲਕਾਂ ਵੱਲੋਂ, ਪਰ ਕੋਈ ਮੁਲਕ ਸਿੱਧਾ ਜਾ ਕੇ ਲੜਿਆ ਨਹੀਂ ਉਹਨਾਂ ਦੇ ਲਈ। ਯੂਕਰੇਨੀਅਨ ਖੁਦ ਲੜੇ ਨੇ, ਉਹ ਲੜ ਰਹੇ ਨੇ। ਪੈਲਸਟਾਈਨ ਦਾ ਮਸਲਾ ਸਾਡੇ ਸਾਹਮਣੇ, ਯੂਐਨ ਦੇ ਵਿੱਚ 157 ਮੁਲਕ ਉਹਨਾਂ ਨੂੰ ਮਾਨਤਾ ਦੇ ਚੁੱਕੇ ਆ, ਲਗਭਗ 81-82% ਮੁਲਕਾਂ ਦੀ ਗਿਣਤੀ ਬਣ ਜਾਂਦੀ ਹੈ, ਪਰ ਕੋਈ ਮੁਲਕ ਜਾ ਕੇ ਫਲਸਤੀਨੀਆਂ ਲਈ ਲੜਿਆ ਨਹੀਂ। ਉਹ ਲੜੇ ਆਪ ਨੇ, ਸੰਘਰਸ਼ ਉਹਨਾਂ ਨੇ ਆਪ ਕੀਤਾ ਹੈ। ਪਰ ਇਹੀ ਉਸ ਸੰਘਰਸ਼ ਦੀ ਮਾਨਤਾ ਹੁੰਦੀ ਹੈ ਜਦੋਂ ਦੁਨੀਆ ਤੁਹਾਡੇ ਸੰਘਰਸ਼ ਨੂੰ ਮਾਨਤਾ ਦੇ ਕੇ ਤੁਹਾਨੂੰ ਰੈਕੋਗਨਾਈਜ਼ ਕਰਦੀ। ਔਰ ਜਿਸ ਤਰੀਕੇ ਦੇ ਨਾਲ ਮੇਰੇ ਤੋਂ ਪਹਿਲਾਂ ਭਾਜੀ ਬੋਲ ਕੇ ਗਏ ਸੀ ਵੀ ਖਾਲਿਸਤਾਨ ਦੀ ਸਿਰਫ ਮਤਲਬ ਉੱਥੇ ਬੋਰਡ ਲਾਉਣੇ ਜਾਂ ਉਹ ਗੱਲ ਕਰਨੀ ਜਿਹੜੀ ਸਿਰਫ ਉੱਥੇ ਤੱਕ ਨਹੀਂ ਸੀਮਤ ਰਹੀ। ਜਦੋਂ ਸਰਕਾਰ ਤੁਹਾਨੂੰ ਇਹ ਕਹੇ ਵੀ ਤੁਸੀਂ ਪ੍ਰਚਾਰ ਕਰ ਸਕਦੇ ਹੋ, ਤੇ ਇਹ ਸਾਡੇ ਸੰਘਰਸ਼ ਨੂੰ ਮਾਨਤਾ ਆ, ਭਾਵੇਂ ਛੋਟੇ ਲੈਵਲ ਦੀ ਸਹੀ। ਇਸ ਲੈਵਲ ਨੂੰ ਅਸੀਂ ਹੁਣ ਉੱਪਰ ਲੈ ਕੇ ਜਾਣਾ, ਪਰ ਉਹ ਜਾਏਗਾ ਤਾਂ ਜੇ ਸੰਘਰਸ਼ ਕੰਟੀਨਿਊ ਰੱਖਾਂਗੇ। ਜੇ ਸੰਘਰਸ਼ ਮੱਧਮ ਪੈ ਗਿਆ ਜਾਂ ਸੰਘਰਸ਼ ਖਤਮ ਕਰਤਾ ਜਾਂ ਘਰਾਂ 'ਚ ਬਹਿ ਗਏ ਵੀ ਨਹੀਂ ਜੀ, ਕਦੀ ਦੁਨੀਆ ਦੇ ਵਿੱਚ ਵਰਲਡ ਵਾਰ ਲੱਗਣੀ ਆ, ਉਹਦੇ ਵਿੱਚੋਂ ਮੁਲਕ ਟੁੱਟਣਗੇ, ਉਹਨਾਂ ਮੁਲਕਾਂ ਦੇ ਵਿੱਚੋਂ ਸਾਡਾ ਖਾਲਿਸਤਾਨ ਬਣ ਜਾਣਾ, ਐਵੇਂ ਖਾਲਿਸਤਾਨ ਨਹੀਂ ਬਣਨਾ, ਐਵੇਂ ਖਾਲਿਸਤਾਨ ਕੋਈ ਨਹੀਂ ਛੱਡੇਗਾ।
ਪੰਜਾਬ 'ਚ ਵੀ ਕਈ ਵਾਰੀ ਸਾਨੂੰ ਕਹਿੰਦੇ ਹੁੰਦੇ ਵੀ ਵੇਖਿਓ ਜੀ, ਜਦੋਂ ਚੀਨ ਤੇ ਇੰਡੀਆ ਆਪਸ 'ਚ ਲੜੇ, ਫਿਰ ਚੀਨ ਨੇ ਜਿਹੜਾ ਵਾ ਇੰਡੀਆ ਨੂੰ ਦਬਲ ਦੇਣਾ ਤੇ ਖਾਲਿਸਤਾਨ ਬਣ ਜਾਣਾ। ਉਹ ਮੈਂ ਕਿਹਾ ਯਾਰ, ਜੇ ਖਾਲਿਸਤਾਨ ਨੂੰ ਜਿਹੜਾ ਉਹ ਚੀਨ ਆ ਜੋ ਲੜੂਗਾ ਤੇ ਜੇ ਉਹ ਇੰਡੀਆ ਨੂੰ ਦਬਲੂਗਾ, ਤੇ ਅਸੀਂ ਚੀਨ ਦੇ ਮਾਸੀ ਦੇ ਪੋਤੇ ਆ ਵੀ ਸਾਨੂੰ ਕਹੂਗਾ ਵੀ ਇੰਨਾ ਕੁ ਖਾਲਿਸਤਾਨ ਤੁਸੀਂ ਲੈ ਲਓ, ਉਹਨਾਂ ਕੋਲ ਰਾਜ ਨਾ ਹੋਊਗਾ? ਵੀ ਕਿਸੇ ਨੇ ਨਹੀਂ ਦੇਣਾ ਹੁੰਦਾ। ਆਪਣੀ ਜੁਰਤ ਦੇ ਨਾਲ ਗੁਰੂ ਮਹਾਰਾਜ ਦੀ ਸਮਰੱਥਾ ਦੇ ਮੁਤਾਬਕ ਅਸੀਂ ਲੈਣਾ ਹੈ। ਹਾਂ, ਦੁਨੀਆ ਦਾ ਅਸੀਂ ਸਾਥ ਅਤੇ ਸਹਿਯੋਗ ਲੈਣਾ ਹੈ। ਉਹਦੇ ਲਈ ਸਾਡੇ ਡਾਇਸਪੋਰਾ ਦਾ ਜਿਹੜਾ ਅਹਿਮ ਰੋਲ ਹੈ ਇੱਕ, ਉਹ UK ਦੇ ਵਿੱਚ ਬਖੂਬੀ ਨਿਭਦਾ ਰਿਹਾ ਆ ਔਰ ਅਸੀਂ ਆਸ ਕਰਾਂਗੇ ਕਿ ਇਨ ਫਿਊਚਰ ਵੀ ਉਹ ਨਿਭਦਾ ਰਹੇ। ਔਰ ਇਹ ਮੈਚਿਓਰਿਟੀ, ਇਹ ਸਮਝ, ਇਹ ਜਿਹੜਾ ਤੁਹਾਡਾ ਐਕਸਪੀਰੀਅੰਸ ਹੈ, ਉਹ ਹੋਰਨਾਂ ਮੁਲਕਾਂ ਦੇ ਵਿੱਚ ਵੀ ਜਾਵੇ ਤੇ ਉੱਥੇ ਦੀ ਜਿਹੜੀ ਅਗਲੀ ਯੰਗ ਲੀਡਰਸ਼ਿਪ ਆ, ਉਹ ਇਸ ਚੀਜ਼ ਨੂੰ ਇੰਪਲੀਮੈਂਟ ਕਰੇ ਪ੍ਰੈਕਟੀਕਲੀ ਤੇ ਸਾਰੀ ਦੁਨੀਆ ਦੇ ਵਿੱਚ ਸਾਡੀ ਜਿਹੜੀ ਲੌਬਿੰਗ ਆ ਉਹ ਹੋਵੇ। ਇਹ ਇੱਕ ਲੰਬਾ ਸੰਘਰਸ਼ ਆ, ਇਹ ਦੋਵਾਂ ਦਿਨਾਂ ਦੇ ਵਿੱਚ ਨਹੀਂ ਨਿਬੜ ਜਾਣਾ ਤੇ ਗੁਰੂ ਮਹਾਰਾਜ ਚਾਹਣ ਤੇ ਹੋ ਸਕਦਾ ਕੱਲ੍ਹ ਨੂੰ ਮਿਲ ਜੇ। ਉਹ ਇੱਕ ਰੂਹਾਨੀਅਤ ਦੀ ਇੱਕ ਗੱਲ ਹੁੰਦੀ ਜਿਹੜੀ ਉਹ ਤੇ ਹੈ ਹੀ। ਪਰ ਮੈਂ ਅੱਗੇ ਵੀ ਬੜੀ ਵਾਰੀ ਇਹ ਗੱਲ ਪੰਜਾਬ 'ਚ ਵੀ ਕਹੀ ਹੈ ਵੀ ਸਾਨੂੰ ਆਪਣਾ ਜਜ਼ਬਾ ਐਵੇਂ ਰੱਖਣਾ ਚਾਹੀਦਾ ਵੀ ਅਸੀਂ ਖਾਲਿਸਤਾਨ ਕੱਲ੍ਹ ਹੀ ਆਜ਼ਾਦ ਕਰਾ ਲੈਣਾ, ਪਰ ਸਾਡੇ ਅੰਦਰ ਸੰਤੋਖ ਇੰਨਾ ਹੋਣਾ ਚਾਹੀਦਾ ਵੀ ਜੇ ਸਾਨੂੰ ਸਦੀਆਂ ਤੱਕ ਵੀ ਲੜਨਾ ਪਿਆ ਤੇ ਅਸੀਂ ਲੜੀਏ। ਸੋ ਉਹ ਸੰਤੋਖ ਤੇ ਸਬਰ ਵੀ ਸੰਘਰਸ਼ ਦੇ ਵਿੱਚ ਬੜੀ ਅਹਿਮ ਚੀਜ਼ ਹੁੰਦੀ ਹੈ। ਸੋ ਉਹਦੇ ਵਿੱਚ ਸਾਡੇ ਪੁਰਾਣੇ ਸਿੰਘਾਂ ਨੇ ਸਾਨੂੰ ਕਰਕੇ ਵਿਖਾਲਿਆ, ਜਿਹੜਾ ਅਸੀਂ ਕਈ ਵਾਰੀ ਕਹਿ ਦਿੰਦੇ ਵੀ 40-40 ਸਾਲ ਹੋ ਗਏ ਸਿੰਘਾਂ ਨੂੰ ਤੁਰਦੇ, ਇਹ ਸਬਰ ਤੇ ਸੰਤੋਖ ਹੀ ਆ। ਬੰਦੇ ਤੇ 4 ਦਿਨ ਸਾਡੀ ਕੋਈ ਗੱਲ ਨਾ ਸੁਣੇ ਤੇ ਅਸੀਂ ਚੁੱਪ ਕਰਕੇ ਘਰ ਬਹਿ ਜਾਂਦੇ ਵੀ ਯਾਰ ਕੁਝ ਨਹੀਂ ਹੋਣ ਡਿਆ। ਨਹੀਂ, ਇਹ ਗੁਰਬਾਣੀ ਤੋਂ ਹੀ ਮਿਲਦਾ, ਇਹ ਭਗਤੀ ਤੋਂ ਹੀ ਮਿਲਦਾ, ਇਹ ਗੁਰੂ ਦੀ ਬਖਸ਼ਿਸ਼ ਹੋਵੇ ਤਾਂ ਹੀ ਮਿਲਦਾ। ਔਰ ਅਸੀਂ ਇਹਨਾਂ ਲਈ ਅਰਦਾਸ ਕਰੀਏ ਔਰ ਅਗਲੇ ਜਿਹੜੇ ਸੰਘਰਸ਼ ਕਰਨ ਆ ਰਹੇ ਨੇ ਉਹਨਾਂ ਲਈ ਵੀ ਅਰਦਾਸ ਕਰੀਏ ਕਿ ਇਹ ਸਬਰ, ਸੰਤੋਖ ਤੇ ਜਜ਼ਬਾ ਉਹਨਾਂ ਦੇ ਵਿੱਚ ਵੀ ਗੁਰੂ ਮਹਾਰਾਜ ਭਰ ਕੇ ਰੱਖਣ।